ਇਹਦੇ ਵਿੱਚ ਮਿਸਟਰ ਟਰੰਪ ਦੇ ਇਰਾ ਦੇ ਵਿੱਚ ਬਹੁਤ ਕੁਝ ਹੋਇਆ ਸੀ। ਅਮਰੀਕਾ ਦੇ ਵਿੱਚ ਜੰਮੇ ਹੋਏ ਬੱਚੇ, ਅਮਰੀਕਾ ਦੇ ਵਿੱਚ ਜਿਨ੍ਹਾਂ ਦਾ ਜਨਮ ਹੋਇਆ, ਉਹ ਬਾਈ ਬਰਥ ਸਿਟੀਜ਼ਨ ਸੀ, ਲੇਕਿਨ ਉਹਨਾਂ ਨੂੰ ਵੀ ਡੀਪੋਰਟ ਕੀਤਾ ਗਿਆ ਸੀ, ਕੁਝ-ਕੁਝ ਦਿਨਾਂ ਦੇ ਬੱਚਿਆਂ ਨੂੰ ਆਪਣੀਆਂ ਮਾਵਾਂ ਦੇ ਨਾਲ ਵਿਦਆਊਟ ਬਰਥ ਸਰਟੀਫਿਕੇਟ। ਇਹਦੇ ਵਿੱਚ ਨਾ ਮੀਡੀਆ ਆਊਟਲੈਟਸ ਨੇ ਇੱਕ ਫੁੱਲਰ ਪ੍ਰੋਜੈਕਟ ਦੀ ਰਿਪੋਰਟ ਤਿਆਰ ਕੀਤੀ ਸੀ, ਜਿਹਦੇ ਵਿੱਚ ਕਿ ਹਸਪੀਟਲ ਦੇ ਵਿੱਚ ਜਿੰਨੇ ਵੀ ਬਰਥ ਹੋਏ ਸੀ, ਨੇੜੇ ਨੇੜੇ ਜਿਹੜੇ ਬਾਰਡਰ ਦੇ ਹਸਪੀਟਲ ਹੈ, ਉੱਥੋਂ ਜਾ ਕੇ ਬਰਥ ਜਿਹੜੀ ਸੀ ਉਹਨਾਂ ਦਾ ਰੈਕੋਰਡ ਕਲੈਕਟ ਕੀਤਾ। ਪਤਾ ਇਹ ਲੱਗਿਆ ਵੀ ਇਹ ਬੱਚੇ ਅਮਰੀਕਾ ਦੇ ਵਿੱਚ ਜੰਮੇ ਸੀ, ਮਾਵਾਂ ਜਿਹੜੀਆਂ ਸੀ ਉਹ ਬਾਰਡਰ ਕ੍ਰਾਸ ਕਰ ਰਹੀਆਂ ਸੀ, ਉਹਨਾਂ ਨੇ ਬੱਚਿਆਂ ਨੂੰ ਜਨਮ ਇੱਥੇ ਦਿੱਤਾ, ਲੇਕਿਨ ਉਹ ਬੱਚੇ ਮਾਵਾਂ ਦੇ ਨਾਲ ਹੀ ਉਹਨਾਂ ਨੇ ਚੱਕ ਕੇ ਵਾਪਸ ਮੈਕਸੀਕੋ ਦੇ ਉਧਰਲੇ ਪਾਸੇ, ਬਾਰਡਰ ਦੇ ਉਧਰਲੇ ਪਾਸੇ ਛੱਡਤੇ ਸੀ। ਇਹਦੇ ਵਿੱਚ ਜੀ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਬੜਾ ਕੁਝ ਹੋਇਆ ਸੀ। ਹੀਲੈਨ ਇੱਕ ਔਰਤ ਦਾ ਨਾਮ ਹੈ, ਜਿਹੜੀ ਕਿ ਹੇਤੀ ਦੀ ਰਹਿਣ ਵਾਲੀ ਸੀ। 23 ਸਾਲਾ ਔਰਤ 9 ਮਹੀਨੇ ਦੀ ਪ੍ਰੈਗਨੈਂਟ ਸੀ ਜਦੋਂ ਉਹਨੇ ਬਾਰਡਰ ਕ੍ਰਾਸ ਕੀਤਾ। ਬੱਚਾ ਉਹਦਾ ਅਮਰੀਕਾ ਦੇ ਵਿੱਚ ਹੋਇਆ। ਉਹ ਕਹਿੰਦੀ, ਮੈਨੂੰ ਉਮੀਦ ਇਹ ਸੀ ਕਿ ਹੁਣ ਜਿਹੜੀ ਯੂਐਸ ਇਮੀਗ੍ਰੇਸ਼ਨ ਹੈ ਮੈਨੂੰ ਅਮਰੀਕਾ ਦੇ ਵਿੱਚ ਛੱਡ ਦੇਗੀ, ਲੇਕਿਨ 3 ਦਿਨਾਂ ਦਾ ਮੇਰਾ ਬੱਚਾ ਸੀ ਜਦੋਂ, ਉਹ ਕਹਿੰਦੇ, ਮੈਨੂੰ ਯੂਐਸ ਬਾਰਡਰ ਪੈਟਰੋਲ ਨੇ ਹਸਪੀਟਲ ਚੁਲਾ ਵਿਸਟਾ ਕੈਲੀਫੋਰਨੀਆ ਦੇ ਵਿੱਚ ਮੈਨੂੰ ਦਾਖਲ ਕਰਾਇਆ, ਮੇਰੀ ਬੱਚੀ ਹੋਈ। 3 ਦਿਨਾਂ ਬਾਅਦ ਉਹ ਮੈਕਸੀਕੋ ਦੇ ਤਿਜੁਆਨਾ ਬਾਰਡਰ ਤੋਂ ਮੈਨੂੰ ਮੈਕਸੀਕੋ ਵਾਲੀ ਸਾਈਡ ਛੱਡ ਆਏ ਸੀ। ਉਹ ਕਹਿੰਦੇ, ਮੈਨੂੰ ਨਹੀਂ ਸੀ ਪਤਾ ਕਿ ਉਸ ਵਕਤ ਮੈਂ ਕੀ ਕਰਨਾ ਹੈ। ਮੈਂ ਬਹੁਤ ਹੱਥ ਜੋੜੇ, ਮੈਂ ਉਹਨਾਂ ਦੇ ਪੈਰ ਫੜੇ ਵੀ ਮੇਰੇ ਕੋਲ ਤਾਂ ਬੱਚੇ ਦਾ ਬਰਥ ਸਰਟੀਫਿਕੇਟ ਤੱਕ ਨਹੀਂ ਹੈਗਾ। ਉਹ ਕਹਿੰਦੇ ਉਹਨਾਂ ਨੂੰ ਚਾਹੇ ਸਮਝ ਆਈ ਚਾਹੇ ਨਹੀਂ, ਬਟ ਉਹਨਾਂ ਨੇ ਮੇਰਾ ਕੁਝ ਨਹੀਂ ਕੀਤਾ। ਰਾਤ ਮੈਂ ਬਾਰਡਰ ਦੇ ਉੱਪਰ ਜ਼ਮੀਨ ਦੇ ਉੱਪਰ ਆਪਣੇ 3 ਦਿਨਾਂ ਦੀ ਬੱਚੀ ਦੇ ਨਾਲ ਗੁਜ਼ਾਰੀ ਹੈ, ਜਿਹਦਾ ਇਹੀ ਪਤਾ ਨਹੀਂ ਸੀ ਵੀ ਉਹ ਜੰਮੀ ਕਿੱਥੇ।